ਗੋਪੀ, ਅੱਜ ਤੇਰੇ ਨੂੰ ਵੱਡਾ ਵਧੀਆ। ਪੰਜ ਤੋਂ ਦਸ ਕੀਤਾ, ਉਹਦੇ ਤਿੰਨ ਦੂਣੀ ਛੇ ਵੀ ਹੋ ਗਿਆ। ਸਾਡੇ ਤੁਹਾਡੇ ਕੇ ਛੇ ਵਜੇ ਸਿਲੈਕਟ ਹੋਣੇ ਨੇ ਅੱਜ। ਵੱਡੇ ਬੱਚੇ ਦੇਖ ਰਹੇ ਨੇ, ਦੇਖੋ ਛੋਟੇ ਬੱਚਿਆਂ ਵੱਲ ਔਰ ਜਿਹੜੇ ਬੜੇ ਸਾਡੇ ਇਲਾਕੇ ਦਾ ਪ੍ਰੇਰਨਾ ਸਰੋਤ ਵੀ ਨੇ। ਇਹਦੇ ਮੈਂਬਰ ਸਾਹਿਬਾਨ ਹੋਣ, ਉਸ ਤੋਂ ਇਲਾਵਾ ਕਮੇਟੀ ਮੈਂਬਰ ਸਾਹਿਬਾਨ, ਜੱਜ ਸਾਹਿਬਾਨ ਤੋਂ ਇਲਾਵਾ ਕੋਈ ਵਿੱਚ ਨਾ ਆਵੇ। ਸੋ
ਦਸ ਮਿੰਟ ਦਾ ਟਾਈਮ ਬਹੁਤ ਆ, ਹੌਸਲੇ ਨਾਲ ਬੰਦਿਓ।
ਹਾਂਜੀ ਹਾਂਜੀ ਟਾਈਮਰ ਲਾਤਾ ਗਿਆ ਜੀ, ਟਾਈਮਰ ਸ਼ੁਰੂ ਕਰਤਾ। ਕਵਰੇਜ ਕਰਦੇ ਹੋਏ ਦਸਤਾਰ ਮੁਕਾਬਲੇ ਦੀ ਚੇਤਨ ਜੀ, ਸਾਡੇ ਪ੍ਰੈਸ ਰਿਪੋਰਟਰ ਪੂਰਬ ਭੱਟੀ ਜੀ।
ਕਾਹਲੀ ਨਾ ਕਰੋ। ਕੁੜੀ ਬੰਨਣੀ ਆ, ਹੌਸਲੇ ਨਾਲ ਬੰਨੋ।
ਇਹਨੂੰ ਮੁਕਾਬਲੇ ਤੇ ਨਹੀਂ ਜਾਂਦਾ। ਹਾਂ, ਵੱਡੀ ਨਿਊਜ਼ ਦੀ ਅੱਜ ਹੀ ਇਹਨੂੰ ਹਾਂ ਪਾ ਦੇਣਾ ਤਾਂ ਅਸੀਂ ਕੱਲ ਨਾਲੇ ਵੀ ਸੁਣਾ ਦੇ ਦੇਣਾ ਕੱਲ੍ਹ।
ਬਸ ਸਾਹਮਣੇ।
ਇੱਕ ਮਿੰਟ ਦਾ ਸਮਾਂ ਬੋਲੀ ਜਾਣਾ ਤੇ ਸਮਾਂ ਸਮਾਪਤੀ ਵੱਲ ਵਧਦਾ ਹੋਇਆ, ਨੌਂ ਬੱਤੀ। ਸੋ ਨਿਹਾਲ।
ਇਹਨਾਂ ਨੂੰ ਆਖਾਂਗਾ ਵੀ ਅੱਗੋਂ ਤੋਂ ਵੀ ਇਹੋ ਜਿਹੇ ਉਪਰਾਲੇ ਕਰਨ ਤਾਂ ਤੋਂ ਸਿੱਖੀ ਇਸ ਵੱਲ ਬੱਚੇ ਚੱਲਣ, ਅੱਗੇ ਪੰਥਾਂ ਨੂੰ ਰਾਹ ਵਾਹਿਗੁਰੂ।
ਹਾਂਜੀ, ਗਰੁੱਪ ਫੋਟੋ ਕਰਾਈ ਜਾਓ ਔਰ ਇਹਦੀ ਦਸਤਾਰ ਆਓ ਜੀ। ਉਹਨਾਂ ਦੇ ਪਿਤਾ ਜੀ ਉਹਨਾਂ ਦੇ ਨਾਲ ਬਹੁਤ ਵੱਡਾ ਸਹਿਯੋਗ ਹੁੰਦਾ, ਬਹੁਤ ਵਧੀਆ। ਅਧਿਆਪਕ ਨੇ ਤੇ ਮਾਤਾ ਪਿਤਾ ਜ਼ਰੂਰ ਨਾਲ ਆ ਸਕਦੇ ਨੇ ਤਸਵੀਰ ਕਰਾਉਣ ਵਾਸਤੇ।
ਭਾਈ ਇੱਧਰ।
ਸਤਿ ਸ੍ਰੀ ਅਕਾਲ।